ਇਸ ਚੀਜ਼ ਨੂੰ ਵੀ ਸਮਝ ਲਿਓ, ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਹੀਂ ਹਾਥ। ਦੁਨੀਆ ਦਾ ਕੋਈ ਜੀਵ ਅਣਆਈ ਮੌਤ ਮਰੇ ਨਹੀਂ ਸਕਦਾ। ਕਿੱਦਾਂ ਮਰ ਜਾਏਗਾ? ਰੱਬ ਜੀ ਨੇ ਜੇ ਮੇਰੀ ਉਮਰ ਸੱਤਰ ਸਾਲ ਲਿਖੀ ਹੈ ਤੇ ਕੋਈ ਮਾਈ ਦਾ ਲਾਲ ਨਹੀਂ ਜਿਹੜਾ ਮੈਨੂੰ ਪਚਵੰਜਾ ਚ ਮਾਰ ਦੇ। ਭਾਵੇਂ ਖੜਾ ਹੋ ਕੇ ਮੇਰੇ ਇੱਥੇ ਬੰਦੂਕ ਵੀ ਤਣ ਦੇਗਾ ਨਾ, ਉਹ ਤੋਂ ਗੋਲੀ ਚੱਲਣੀ ਨਹੀਂ। ਜੇ ਰੱਬ ਜੀ ਦੇ ਵੱਲੋਂ ਬਖਸ਼ਿਸ਼ ਕੀਤੀ ਮੇਰੀ ਉਮਰ ਸੱਤਰ ਸਾਲ ਹੈ ਤਾਂ, ਜੇ ਮੇਰੀ ਉਮਰ ਹੀ ਪਚਵੰਜਾ ਹੈ, ਫਿਰ ਮੌਤ ਆਉਣ ਦਾ ਕੋਈ ਨਾ ਕੋਈ ਤਾਂ ਤਰੀਕਾ ਬਣੇਗਾ ਨਾ। ਉਹ ਭਾਵੇਂ ਕੋਈ ਇਸ ਗੱਲ ਦੀ ਆਕੜ ਲੈ ਕੇ ਆ ਜਾਏ, ਬੰਦੂਕ ਮੱਥੇ ਤੇ ਤਣ ਦੇ ਵੀ ਲੈ ਤੈਨੂੰ ਮੈਂ ਮਾਰ ਕੇ ਦਿਖਾਨਾ, ਇਦਾਂ ਕਿੱਦਾਂ ਨਾ ਮਰੇਗਾ। ਉਹਨੂੰ ਕੀ ਪਤਾ ਵੀ ਮੇਰੀ ਉਮਰ ਜੇ ਪਚਵੰਜਾ ਹੀ ਹੈ ਤੇ ਫਿਰ ਪਚਵੰਜਾ ਚ ਮਾਰ ਹੀ ਦੇਣਾ ਤੂੰ। ਫਿਰ ਬੰਦੂਕ ਵੀ ਤਣ ਦੇਗਾ, ਫਿਰ ਗੋਲੀ ਵੀ ਚੱਲ ਜਾਏਗੀ, ਕੋਈ ਨਾ ਕੋਈ।